ਗਿੱਦੜਬਾਹਾ ਤੋਂ ਆਪਣਾ ਫਕਰਸਰ ਜਾ ਰਿਹਾ ਸੀਗਾ ਜੀ ਅਤੇ ਇਹ ਜਿਹੜੇ ਗੱਡੀ ਵਾਲੇ ਆ, ਇਹਨਾਂ ਨੇ ਪਿੱਛੋਂ ਫੇਟ ਮਾਰੀ, ਜਿਸ ਕਾਰਨ ਮੇਰੇ ਬੱਚੇ ਦੀ ਉੱਥੇ ਡਿਵਾਈਡਰ 'ਤੇ ਸਿਰ ਵੱਜਣ ਕਰਕੇ ਮੌਤ ਹੋ ਗਈ।
ਹੂੰ
ਇਹ ਕੱਲ੍ਹ ਇੱਥੋਂ ਕਿਤੇ ਬਾਜ਼ਾਰ ਤੋਂ ਜਾ ਰਹੇ ਸੀਗੇ ਸਮਾਨ ਸਮੂਨ ਲੈ ਕੇ, ਤੇ ਰਾਹ 'ਚ ਜਾਂਦੇ ਨੂੰ ਕੱਪੂ ਦੇ ਢਾਬੇ ਕੋਲੇ ਇਹਨਾਂ ਨੂੰ ਕੋਈ ਸਾਈਡ ਮਾਰ ਕੇ ਟਰੱਕ ਇੱਕ ਆਰ ਬੀ ਨੰਬਰ ਸੀਗਾ, ਉਹਦੇ ਨਾਲ ਜਿਹੜੀ ਕਿ ਹਰਮੰਦਰ ਸਿੰਘ ਦੀ ਮੁੰਡੇ ਦੀ ਮੌਤ ਹੋ ਗਈ, ਇੱਕ ਮੁੰਡੇ ਦੇ ਸੱਟਾਂ, ਉਹ ਬਠਿੰਡੇ ਦਾਖਲ ਹੈ।
ਹੂੰ। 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 ਹੂੰ ਹੂੰ। ਹੂੰ। ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਬੇਟੇ ਦਾ ਨਾਮ ਕੀ ਸੀਗਾ?
ਹਰਮੰਦਰ ਸਿੰਘ ਜੀ।
ਹਾਂ, ਕੀ ਗੱਲਬਾਤ ਬਣੀ ਹੈ ਜੀ?
ਗੱਲਬਾਤ ਸਰ, ਉਹਦਾ ਆਪਣਾ ਬੱਚੇ ਦਾ ਦਸ ਤਰੀਕ ਨੂੰ ਆਪਣਾ ਪੰਜਾਬ ਪੁਲਿਸ 'ਚ ਮੈਡੀਕਲ ਟੈਸਟ ਸੀ ਅਤੇ ਬਸ ਉਸ ਤੋਂ ਬਾਅਦ ਜੁਆਇਨਿੰਗ ਹੋਣੀ ਸੀਗੀ ਅਤੇ ਮੇਰਾ ਬੱਚਾ ਕੱਲ੍ਹ ਆਪਣਾ ਐਕਟਿਵਾ 'ਤੇ ਪਿੰਡੋਂ ਸ਼ਹਿਰ ਸ਼ਹਿਰੋਂ ਪਿੰਡ ਜਾ ਰਿਹਾ ਸੀਗਾ ਜੀ।
ਹੂੰ ਕਿਹੜੇ ਪਿੰਡੋਂ ਆ ਰਿਹਾ ਸੀ?
ਗਿੱਦੜਬਾਹਾ ਤੋਂ ਆਪਣਾ ਫਕਰਸਰ ਜਾ ਰਿਹਾ ਸੀਗਾ ਜੀ ਅਤੇ ਇਹ ਜਿਹੜੇ ਗੱਡੀ ਵਾਲੇ ਆ, ਇਹਨਾਂ ਨੇ ਪਿੱਛੋਂ ਫੇਟ ਮਾਰੀ, ਜਿਸ ਕਾਰਨ ਮੇਰੇ ਬੱਚੇ ਦੀ ਉੱਥੇ ਡਿਵਾਈਡਰ 'ਤੇ ਸਿਰ ਵੱਜਣ ਕਰਕੇ ਮੌਤ ਹੋ ਗਈ।
ਹੂੰ
ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਮਿਲੇ ਅਤੇ ਇਹਨਾਂ 'ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਹੂੰ। ਹੂੰ ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ?
ਹਾਂ, ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ। ਸਾਡੇ ਬੰਦੇ ਸੀਗੇ ਜਿਹੜੇ ਮਗਰ ਹੀ ਸੀਗੇ ਜੀ ਅਤੇ ਉਹਨਾਂ ਨੇ ਨੰਬਰ ਵੀ ਵੇਖਿਆ ਸਾਰਾ ਗੱਡੀ ਦਾ, ਸਾਰਾ ਕੁਛ ਵੇਖਿਆ ਜੀ।
ਹੂੰ
ਗੱਡੀ ਦਾ ਨੰਬਰ ਕਲੀਅਰ ਸਾਨੂੰ ਪਤਾ ਹੀ, ਉਹੀ ਗੱਡੀ ਹੈ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਨੂੰ ਤਾਂ ਇਨਸਾਫ ਹੀ ਮਿਲਣਾ ਚਾਹੀਦਾ ਜੀ। ਮੇਰਾ ਬੱਚਾ ਨੌਕਰੀ 'ਤੇ ਚੜ੍ਹਨ ਵਾਲਾ ਸੀਗਾ, ਇਹਨਾਂ ਦੀ ਇੱਕ ਗਲਤੀ ਕਰਕੇ ਸਾਡਾ ਘਰ ਹੀ ਖਰਾਬ ਹੋ ਗਿਆ ਅੱਜ।
ਜੀ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਕੀ ਲੱਗਦਾ ਸੀ ਜਿਹੜੇ ਲੜਕੇ ਦੀ ਡੈਥ ਹੋਈ ਹੈ?
ਇਹ ਮੇਰੇ ਗੁਆਂਢ ਸੀ, ਮੇਰੇ ਭਤੀਜੇ ਲੱਗਦਾ ਸੀ।
ਹੂੰ ਕੀ ਗੱਲਬਾਤ ਹੋਈ ਹੈ ਜੀ?
ਇਹ ਕੱਲ੍ਹ ਇੱਥੋਂ ਕਿਤੇ ਬਾਜ਼ਾਰ ਚੋਂ ਜਾ ਰਹੇ ਸੀਗੇ ਸਮਾਨ ਸਮੂਨ ਲੈ ਕੇ, ਤੇ ਰਾਹ 'ਚ ਜਾਂਦੇ ਨੂੰ ਕੱਪੂ ਦੇ ਢਾਬੇ ਕੋਲੇ ਇਹਨਾਂ ਨੂੰ ਕੋਈ ਸਾਈਡ ਮਾਰ ਕੇ ਟਰੱਕ ਇੱਕ ਆਰ ਜੇ ਨੰਬਰ ਸੀਗਾ, ਤੇ ਉਹਦੇ ਨਾਲ ਜਿਹੜੀ ਕਿ ਹਰਮੰਦਰ ਸਿੰਘ ਦੀ ਮੁੰਡੇ ਦੀ ਮੌਤ ਹੋ ਗਈ, ਇੱਕ ਮੁੰਡੇ ਦੇ ਸੱਟਾਂ, ਉਹ ਬਠਿੰਡੇ ਦਾਖਲ ਹੈ।
ਹੂੰ। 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 ਹੂੰ ਹੂੰ। ਹੂੰ। ਅੱਛਾ, ਕੀ ਹੁਣ ਤੁਸੀਂ ਥਾਣੇ ਆਏ ਹੋ, ਕੀ ਮੰਗ ਕੀ ਹੈ ਤੁਹਾਡੀ?
ਸਾਡੇ ਤੇ ਇਹੀ ਹੈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਇਨਸਾਫ ਮਿਲ ਜੇ ਮੁੰਡੇ ਨੂੰ, ਜਿਹੜੀ ਮੁੰਡੇ ਦੀ ਮੌਤ ਹੋਈ ਇਹਨਾਂ ਨੂੰ।
ਹੂੰ। ਗੱਡੀ ਵਾਲੇ ਟਰੇਸ ਹੋ ਗਏ ਜੀ?
ਗੱਡੀ ਟਰੇਸ ਹੋ ਗਏ, ਹਾਂਜੀ।
ਹੂੰ ਪੁਲਿਸ ਕੀ ਕਹਿੰਦੀ ਹੈ ਹੁਣ ਤੁਹਾਨੂੰ?
ਪੁਲਿਸ ਕਾਰਵਾਈ ਕਰੀ ਜਾਂਦੀ ਹੈ, ਫੇਰ ਕੱਟੀ ਜਾਂਦੀ ਹੈ।
ਗਿੱਦੜਬਾਹਾ ਤੋਂ ਆਪਣਾ ਫਕਰਸਰ ਜਾ ਰਿਹਾ ਸੀਗਾ ਜੀ ਅਤੇ ਇਹ ਜਿਹੜੇ ਗੱਡੀ ਵਾਲੇ ਆ, ਇਹਨਾਂ ਨੇ ਪਿੱਛੋਂ ਫੇਟ ਮਾਰੀ, ਜਿਸ ਕਾਰਨ ਮੇਰੇ ਬੱਚੇ ਦੀ ਉੱਥੇ ਡਿਵਾਈਡਰ 'ਤੇ ਸਿਰ ਵੱਜਣ ਕਰਕੇ ਮੌਤ ਹੋ ਗਈ।
ਹੂੰ
ਇਹ ਕੱਲ੍ਹ ਇੱਥੋਂ ਕਿਤੇ ਬਾਜ਼ਾਰ ਤੋਂ ਜਾ ਰਹੇ ਸੀਗੇ ਸਮਾਨ ਸਮੂਨ ਲੈ ਕੇ, ਤੇ ਰਾਹ 'ਚ ਜਾਂਦੇ ਨੂੰ ਕੱਪੂ ਦੇ ਢਾਬੇ ਕੋਲੇ ਇਹਨਾਂ ਨੂੰ ਕੋਈ ਸਾਈਡ ਮਾਰ ਕੇ ਟਰੱਕ ਇੱਕ ਆਰ ਬੀ ਨੰਬਰ ਸੀਗਾ, ਉਹਦੇ ਨਾਲ ਜਿਹੜੀ ਕਿ ਹਰਮੰਦਰ ਸਿੰਘ ਦੀ ਮੁੰਡੇ ਦੀ ਮੌਤ ਹੋ ਗਈ, ਇੱਕ ਮੁੰਡੇ ਦੇ ਸੱਟਾਂ, ਉਹ ਬਠਿੰਡੇ ਦਾਖਲ ਹੈ।
ਹੂੰ। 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 ਹੂੰ ਹੂੰ। ਹੂੰ।
ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਬੇਟੇ ਦਾ ਨਾਮ ਕੀ ਸੀਗਾ?
ਹਰਮੰਦਰ ਸਿੰਘ ਜੀ।
ਹਾਂ, ਕੀ ਗੱਲਬਾਤ ਬਣੀ ਹੈ ਜੀ?
ਗੱਲਬਾਤ ਸਰ, ਉਹਦਾ ਆਪਣਾ ਬੱਚੇ ਦਾ ਦਸ ਤਰੀਕ ਨੂੰ ਅ, ਆਪਣਾ ਪੰਜਾਬ ਪੁਲਿਸ 'ਚ ਮੈਡੀਕਲ ਟੈਸਟ ਸੀ ਅਤੇ ਬਸ ਉਸ ਤੋਂ ਬਾਅਦ ਜਿਉਣੀ ਹੋਣੀ ਸੀਗੀ ਅਤੇ ਮੇਰਾ ਬੱਚਾ ਕੱਲ੍ਹ ਆਪਣਾ ਐਕਟਿਵਾ 'ਤੇ ਪਿੰਡੋਂ ਅਮ, ਸ਼ਹਿਰ ਸ਼ਹਿਰੋਂ ਪ- ਪਿੰਡ ਜਾ ਰਿਹਾ ਸੀਗਾ ਜੀ।
ਹੂੰ ਕਿਹੜੇ ਪਿੰਡੋਂ ਆ ਰਿਹਾ ਸੀ?
ਗਿੱਦੜਬਾਹਾ ਤੋਂ ਆਪਣਾ ਫਕਰਸਰ ਜਾ ਰਿਹਾ ਸੀਗਾ ਜੀ।
ਹੂੰ
ਅਤੇ ਇਹ ਜਿਹੜੇ ਗੱਡੀ ਵਾਲੇ ਆ, ਇਹਨਾਂ ਨੇ ਅਹ, ਪਿੱਛੋਂ ਫੇਟ ਮਾਰੀ, ਜਿਸ ਕਾਰਨ ਮੇਰੇ ਬੱਚੇ ਦੀ ਉੱਥੇ ਡਿਵਾਈਡਰ 'ਤੇ ਸਿਰ ਵੱਜਣ ਕਰਕੇ ਮੌਤ ਹੋ ਗਈ। ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਮਿਲੇ ਅਤੇ ਇਹਨਾਂ 'ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।
ਹੂੰ। ਹੂੰ ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ?
ਹਾਂ, ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ। ਸਾਡੇ ਬੰਦੇ ਸੀਗੇ ਜਿਹੜੇ ਮਗਰ ਹੀ ਸੀਗੇ ਜੀ ਅਤੇ ਉਹਨਾਂ ਨੇ ਨੰਬਰ ਵੀ ਵੇਖਿਆ ਸਾਰਾ ਗੱਡੀ ਦਾ, ਸਾਰਾ ਕੁਛ ਵੇਖਿਆ ਜੀ।
ਹੂੰ
ਗੱਡੀ ਦਾ ਨੰਬਰ ਕਲੀਅਰ ਸਾਨੂੰ ਪਤਾ ਹੀ, ਉਹੀ ਗੱਡੀ ਹੈ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਨੂੰ ਤਾਂ ਇਨਸਾਫ ਹੀ ਮਿਲਣਾ ਚਾਹੀਦਾ ਜੀ। ਮੇਰਾ ਬੱਚਾ ਨੌਕਰੀ 'ਤੇ ਚੜ੍ਹਨ ਵਾਲਾ ਸੀਗਾ, ਇਹਨਾਂ ਦੀ ਇੱਕ ਗਲਤੀ ਕਰਕੇ ਸਾਡਾ ਘਰ ਹੀ ਖਰਾਬ ਹੋ ਗਿਆ ਅੱਜ।
ਜੀ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਅਰਵਿੰਦਰ ਸਿੰਘ ਜੀ, ਕੀ ਲੱਗਦਾ ਸੀ ਜਿਹੜੇ ਲੜਕੇ ਦੀ ਡੈਥ ਹੋਈ ਹੈ?
ਇਹ ਮੇਰੇ ਗੁਆਂਢ ਸੀ, ਮੇਰੇ ਭਤੀਜੇ ਲੱਗਦਾ ਸੀ।
ਹੂੰ ਕੀ ਗੱਲਬਾਤ ਹੋਈ ਹੈ ਜੀ?
ਇਹ ਕੱਲ੍ਹ ਇੱਥੋਂ ਕਿਤੇ ਬਾਜ਼ਾਰ ਚੋਂ ਜਾ ਰਹੇ ਸੀਗੇ ਸਮਾਨ ਸਮੂਨ ਲੈ ਕੇ, ਤੇ ਰਾਹ 'ਚ ਜਾਂਦੇ ਨੂੰ ਪੱਪੂ ਦੇ ਢਾਬੇ ਕੋਲੇ ਇਹਨਾਂ ਨੂੰ ਕੋਈ ਸਾਈਡ ਮਾਰ ਗਿਆ ਟਰੱਕ ਇੱਕ, ਆਰ ਜੇ ਨੰਬਰ ਸੀਗਾ, ਤੇ ਉਹ ਨਾਲ ਜਿਹੜੀ ਕਿ ਹਰਮੰਦਰ ਸਿੰਘ ਦੀ ਮੁੰਡੇ ਦੀ ਮੌਤ ਹੋ ਗਈ, ਇੱਕ ਮੁੰਡੇ ਦੇ ਸੱਟਾਂ ਹੈ, ਉਹ ਬਠਿੰਡੇ ਦਾਖਲ ਹੈ।
ਹੂੰ। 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 ਹੂੰ ਹੂੰ। ਹੂੰ। ਅੱਛਾ, ਕੀ ਹੁਣ ਤੁਸੀਂ ਥਾਣੇ ਆਏ ਹੋ, ਕੀ ਮੰਗ ਕੀ ਹੈ ਤੁਹਾਡੀ?
ਸਾਡੇ ਤੇ ਇਹੀ ਹੈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਇਨਸਾਫ ਮਿਲ ਜੇ ਮੁੰਡੇ ਨੂੰ, ਜਿਹੜੇ ਮੁੰਡੇ ਦੀ ਮੌਤ ਹੋਈ ਇਹਨਾਂ ਨੂੰ।
ਹੂੰ। ਗੱਡੀ ਵਾਲੇ ਟਰੇਸ ਹੋ ਗਏ ਜੀ?
ਗੱਡੀ ਟਰੇਸ ਹੋ ਗਏ, ਹਾਂਜੀ।
ਹੂੰ ਪੁਲਿਸ ਕੀ ਕਹਿੰਦੀ ਹੈ ਹੁਣ ਤੁਹਾਨੂੰ?
ਪੁਲਿਸ ਕਾਰਵਾਈ ਕਰੀ ਜਾਂਦੀ ਹੈ, ਫੇਰ ਕੱਟੀ ਜਾਂਦੀ ਹੈ।